ਪਹਿਲੀ ਵਾਰ ਤੇ ਨਸ਼ੇ ਦੇ ਖਿਲਾਫ ਜਿਹੜੀ ਮਹਮ ਚੱਲੀ ਏ ਅਸੀਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖ ਰਹੇ ਆ ਜਿਸ ਬੰਦੇ ਨੇ ਲੋਕਾਂ ਦੇ ਘਰਾਂ ਦੇ ਘਰ ਖਰਾਬ ਕੀਤੇ ਉਹਨਾਂ ਕਿਸੇ ਦਾ ਇੱਕ ਪੁੱਤ ਵੀ ਨਸ਼ੇ ਤੇ ਲੱਗ ਜੇ ਤੇ ਉਹ ਸਾਰੇ ਪਰਿਵਾਰਾਂ ਨੂੰ ਰਿਸ਼ਤੇਦਾਰ ਦੇ ਗਹਿਣੇ ਵੇਚ ਜਿੰਦ ਤੱਕ ਜੀ ਕੁਝ ਕਰਦਾ ਕਦੀ ਕੁਝ ਉਹ ਨਸ਼ੇ ਦੇ ਵਿੱਚ ਬਹੁਤ ਕੁਝ ਗਲਤ ਕਰਦਾ ਇਹ ਜੋ ਮਹਮ ਹੈ ਇਹ ਇੱਕ ਰੱਬ ਰੂਪੀ ਬੰਦੇ ਵੱਲੋਂ ਜੋ ਚਲਾਈ ਗਈ ਹੈ ਅਸੀਂ ਉਸ ਦੀ ਬਹੁਤ ਸ਼ਲਾਘਾ ਕਰਦੇ ਆ ਤੇ ਅਸੀਂ ਸਾਰੇ ਲੋਕਾਂ ਦੇ ਵੀ ਬਹੁਤ ਸ਼ਲਾਘਾ ਕਰਦੇ ਆ ਜਿਨ੍ਹਾਂ ਨੇ ਪੂਰਾ ਕੋਆਪਰੇਟ ਕੀਤਾ ਸਾਥ ਦਿੱਤਾ ਅਤੇ ਪੰਜਾਬ ਪੁਲਿਸ ਦਾ ਬਹੁਤ ਹੀ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਮਹਮਤ ਆਤਮਨਗਰ ਦੇ ਵਿੱਚ ਹੀ ਘੱਟ ਤੋਂ ਘੱਟ ਵੀ 100 ਤੋਂ 200 ਜੋ ਵੀ ਨਸ਼ਾ ਤਸਕਰ ਸਨ ਉਹ ਛੱਡ ਕੇ ਬਾਹਰਲੇ ਸੂਬਿਆਂ 'ਚ ਭੱਜ ਗਏ ਹਨ ਕਿਉਂਕਿ ਨਸ਼ਾ ਵੇਚਦੇ ਸਨ ਅਸੀਂ ਪੰਜਾਬ ਪੁਲਿਸ ਦੀ ਤੇ ਪੰਜਾਬ ਸਰਕਾਰ ਦੀ ਬਹੁਤ ਧੰਨਵਾਦੀ ਆ ਤੇ ਅੱਗੇ ਤੋਂ ਵੀ ਧੰਨਵਾਦ ਜਿਹੜੇ ਇੱਥੇ ਕਿੰਨੀ ਦੇਰ ਤੋਂ ਨਸ਼ਾ ਵੇਚਿਆ ਜਾ ਰਿਹਾ ਸੀ ਇਹ ਅਸੀਂ ਇੱਥੇ ਸੁਣਿਆ ਜੀ ਹੁਣ ਕਾਫੀ ਦੇਰ ਤੋਂ ਨਸ਼ਾਲੇ ਵਿਗਰੇਜ ਤੇ 3-4 ਮੁਕੱਦਮੇ ਵੀ ਆ 3-4 ਮੁਕੱਦਮੇ ਵੀ ਆ ਹਾਂ ਜੀ 3-4 ਸਾਲ ਹੋ ਗਏ ਓਕੇ 3 ਸਾਲ ਅੱਜ ਇਹ ਅੱਜ ਜੰਗੂ ਕੌਂਸਲਿੰਗ ਨਰਤ ਮਾਈਕ ਤੇ ਖਾਣਾ ਸ਼ਿਲਾਪੁਰ ਕੋਰਪੋਰੇਸ਼ਨ ਦੇ ਮੈਂਬਰ ਨਾ ਤੇ ਇਹਦੇ ਵਿੱਚ ਰੋਬਰਟ ਸਿੱਧੂ ਦੀ ਭੈਣ ਹੈ ਰਵਿਨਾ ਤੇ ਇਸ ਪਰਿਵਾਰ ਤੇ ਤਕਰੀਬਨ ਐਂਡੀਪੀਜ਼ ਐਕਟ ਦੇ 4-5 7-8 ਘਟਨੇ ਦਰਜ ਨੇ ਜਿਹੜੇ ਪਿਛਲੇ 10 ਸਾਲ ਤੋਂ ਲਗਾਤਾਰ ਇਸ ਕੰਮ ਕਮ ਕਮਦ ਵਿੱਚ ਲੱਗੇ ਨੇ ਬਾਕੀ ਜਿਹੜੀ ਇਲੈਗਲ ਕੰਸਟਰਕਸ਼ਨ ਕੀਤੀ ਆ ਉਹਦੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਅਸੀਂ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਰਹੇ ਆ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨੂੰ ਕਲੀਅਰ ਕਰਾਵਾਂਗੇ ਬਾਕੀ ਦੂਜਾ ਜੋ ਇਹ ਏਰੀਆ ਇਰੀਏ ਦੇ ਵਿੱਚ ਲੋਕ ਇਹਨਾਂ ਤਾਂ ਬਹੁਤ ਉੱਭੀ ਸੀ ਤੇ ਨਸ਼ੇ ਦਾ ਵੀ ਕੰਮ ਕਰਦੇ ਸੀ ਉਹਦੀ ਭੈਣ ਵੀ ਤੇ ਇਹ ਵੀ ਦੋਨੋਂ ਇਹਨਾਂ ਤੇ ਤੋਆ ਤੇ ਮੁਰਾਕ ਦੇ ਸਾਥ ਖਾਤਮਾ ਮੁਕਾਦਮੇ ਦਰਜ ਨੇ ਤੇ ਪਿਛਲੇ 10 ਸਾਲ ਤੋਂ ਇਹ ਕੰਮ ਕਰ ਰਹੇ ਸੀ ਸੋ ਇਹ ਇਰੀਆ ਪਹਿਲਾਂ ਤਾਂ ਮਾ ਥੋੜੇ ਮਾਧਿਅਮ ਨਾਲ ਹੀ ਲੋਕਾਂ ਹੁੰਦਾ ਹੈ ਰਿਕਵੈਸਟ ਕਰਦਾ ਕਿ ਇਹਨਾਂ ਲੋਕਾਂ ਤੋਂ ਦੂਰੀ ਬਣਾਈ ਜਾਵੇ ਇਹਨਾਂ ਨੂੰ ਸਿੱਧੇ ਰਸਤੇ ਤੇ ਲਿਆਂਡ ਲਈ ਪੁਲਿਸ ਦੀ ਮਦਦ ਕਰਨ ਤੇ ਤਾਂ ਕਿ ਆਪਾਂ ਪੰਜਾਬ ਨੂੰ ਆਪਣੇ ਦੇਸ਼ ਨੂੰ ਵਧੀਆ ਬਣਾ ਸਕਦਾ ਸਰ ਰੋਬਰਟ ਜਿਹੜੀ ਵਾਹ ਉਹਦੇ ਪੈਨ ਹੈਗੇ ਆ ਉਹ ਹਸਤੰਪੁਲ ਪੁਲਿਸ ਨੇ ਗ੍ਰਫਤ ਵਿੱਚ ਲੈ ਗਿਆ ਉਹ ਗੱਲ ਜਿਹੜੀ ਆਖਦਾ ਪੁਲਿਸ ਦੀ ਗ੍ਰਫਤ ਨੇ ਘਰੋਂ ਗਏ ਹੋਏ ਨੇ ਤੇ ਰੌਟ ਸਾਡਾ ਇਹ ਡਰਗ ਪੈਂਡਲ ਵੀ ਹੈ ਪੈਂਡਲ ਦੇ ਵਿੱਚ ਵੀ ਹੈ ਕਿਉਂਕਿ ਐਕਚੁਅਲੀ ਇਹ ਕੰਮ ਕਰਦਾ ਸੀ ਕਾਫੀ ਦੇਰ ਤੋਂ ਤੇ ਸਾ ਹੁਣ ਵੀ ਇਹ ਕਿਤੇ ਰੂਪੋਸ਼ ਹੈ ਤੈਨੂੰ ਕੋਸ਼ਿਸ਼ ਕਰ ਰਹੇ ਆ ਅਸੀਂ ਤੇ ਇਹ ਨਸ਼ਾ ਤਸਕਰਾਂ ਨੂੰ ਕਿਹੜਾ ਸੰਦੇਸ਼ ਹੈ ਨਸ਼ਾ ਤਸਕਰਾਂ ਨੂੰ ਕਿ ਜਬ ਵੀ ਲੱਗ ਨਸ਼ਾ ਤਸਕਰਾਂ ਤੋਂ ਇਸ ਤਰ੍ਹਾਂ ਨੂੰ ਹਿਸਾਬ ਨਹੀਂ ਆ ਵੀ ਛੇ ਕਮਾਂ ਤੋਂ ਦੂਰ ਹਟੋ ਤੇ ਪੰਜਾਬ ਦੇ ਮਾਹੌਲ ਨੂੰ ਆਪਾਂ ਵਧੀਆ ਬਣਾਈਏ ਪੰਜਾਬ ਇੱਕ ਵਧੀਆ ਪੰਜਾਬ ਸਰਜੀਏ ਮੈਨੂੰ ਅੰਗਲਾ ਪੰਜਾਬ ਕਿਹਾ ਜਾਂਦਾ ਸੋ ਸਟ੍ਰੀਮ ਲਾਈਨ ਚ ਆ ਕੇ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ ਆਪਣੇ ਏਰੀਏ ਨੂੰ ਬਦਿਆ ਸਦੋਲ ਪਨਾਈਏ ਤੇ ਹੀ ਹਸਤਾ ਖੇਡਦਾ ਪੰਜਾਬ ਦੇ ਸਰ ਹੁਣ ਤੱਕ ਕਿੰਨੇ ਮਾਮਲੇ ਸੁਝਾ ਲਏਗੇ ਅਸੀਂ ਜੁਡੀਸਨ ਮਾਮਲੇ ਸੁਝਾਉਣ ਨੂੰ ਤਾਂ ਡੇਲੀ ਕਾਫੀ ਜ਼ਿਆਦਾ ਹੁੰਦੇ ਨੇ ਵੈਸੇ ਤਾਂ ਜਦੋਂ ਦਾ ਇਹ ਮਿਸ਼ਨ ਚੱਲਿਆ ਜਦੋਂ ਨਸ਼ਾ ਬੰਦ ਚੱਲਿਆ ਇਹਦੇ ਵਿੱਚ ਕਾਫੀ ਜ਼ਿਆਦਾ ਅਸੀਂ ਸਾਇਦ ਕਾਮਯਾਬੀ ਵੀ ਪਾਈ ਹੈ ਤੇ ਲੋਕ ਵੀ ਸਾਡੀ ਹੈਲਪਲੀ ਖੁਦ ਅੱਗੇ ਆ ਕੇ ਤੇ ਇਹਨਾਂ ਦੇ ਖਿਲਾਫ ਲਾਮਬੰਦ ਹੋ ਰਹੇ ਨੇ ਜੀ ਤੇ ਕਈ ਕੇਸਾਂ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਆਮ ਪਬਲਿਕ ਨੇ ਦੱਸ ਕੇ ਇਹਨਾਂ ਨੂੰ ਆਪ ਫੜਵਾਇਆ ਤੇ ਜਦੋਂ ਇਹੋ ਜਿਹਾ ਮਾਹੌਲ ਆਉਂਦਾ ਜਦੋਂ ਇਹ ਇਹੋ ਜਿਹਾ ਵਾਤਾਵਰਣ ਸਿਰਜਦਾ ਤੇ ਉਹ ਦੰਦੂਰ ਨਹੀਂ ਕਿ ਜਦੋਂ ਅਸੀਂ ਇਹ ਮਤਲਬ ਇਸ ਅਲਾਮਤ ਤੇ ਕਾਮਯਾਬੀ ਨਾਲ